ਕੱਲੀ ਪੀਂਘ ਦੇ ਹਮਾਰੇ ਨਾਲ ਗਾਵਾਂ ਫਰੀਦਾ ਚਾਹਾਂ।
ਹੈਂ, ਬੜੇ ਗੀਤ ਗਾਏ ਜਾ ਰਹੇ ਐ, ਸਾਨੂੰ ਵੀ ਸੁਣਾ ਦਿਓ ਕਦੇ।
ਅੱਛਾ
ਹਾਂ।
ਨਾ ਠਰਕ ਤਾਂ ਐ ਭੋਰ ਰਿਹਾ ਜਿਵੇਂ ਕੋਈ ਬਾਹਰਲਾ ਬੰਦਾ ਹੁੰਨਾ ਤੂੰ। ਮਾੜੀ ਮੋਟੀ ਸ਼ਰਮ ਕਰ ਲੈ, ਜੇਠ ਹੈ ਦਿਓਰ ਨਹੀਂ।
ਕੋਈ ਨਹੀਂ, ਫਿਰ ਜੇਠ ਹੀ ਐ। ਹਾਂ, ਮੈਨੂੰ ਕਿਹੜਾ ਪਤਾ ਨਹੀਂ ਮੈਂ ਤੇਰਾ ਜੇਠ ਲੱਗਦਾ।
ਜੇਠੀਆਂ ਨਾਲੇ ਹੋਰ।
ਚੰਗਾ, ਰੋਟੀ ਲਿਆ।
ਰੋਟੀ ਰਾਟੀ ਨਹੀਂ ਪੱਕੀ ਹੈਗੀ ਹਜੇ।
ਕਿਉਂ,
ਕਿਉਂ ਕਾਦੀ?
ਕੀ ਗੱਲ?
ਠਹਿਰ ਕੇ ਪਕਾਵਾਂਗੇ, ਹਜੇ ਮੈਂ ਕੰਮ ਨਿਬੇੜਦੀ ਆਂ ਵੀ। ਹਜੇ ਝਾੜੂ ਕੱਢਣ ਵਾਲਾ, ਕੱਪੜੇ ਧੋਤੇ ਨੇ।
ਆ ਚੰਗਾ ਕੰਮ ਆ ਤੁਹਾਡਾ, ਖੇਤ ਤੋਂ ਖੱਪ ਕੇ ਆਉਨੇ ਆ ਭੈਣ, ਰੋਟੀ ਵੀ ਨਹੀਂ ਮਿਲਦੀ ਘਰੇ।
ਮਜ਼ਾ ਹਾ ਹਾ ਹਾ, ਖੇਤ ਤੋਂ ਖੱਪ ਕੇ ਆਇਆ ਤੂੰ, ਵਿਹਲਾ ਟੱਠਾ ਨਾ ਹੋਵੇ ਤਾਂ।
ਉਹ ਕੀ ਤੁਸੀਂ ਕੰਜਰ ਕਲੇਸ਼ ਛੇੜਿਆ ਹੈ?
ਹਾਂ, ਤੈਨੂੰ ਕੀ ਹੋ ਗਿਆ ਹੁਣ?
ਫਿਰ ਕੀ ਲੜਾ ਲੜਾ ਲਾਈ ਆ ਤੁਸੀਂ?
ਉਹਨੂੰ ਪੁੱਛ ਲੈ ਕੀ ਹੈ।
ਕੀ ਹੋਇਆ ਬਾਈ, ਤੈਨੂੰ ਦੱਸ।
ਓਏ ਹੋਣਾ ਕੀ ਸੀ, ਮੈਂ ਕਿਹਾ ਮੈਂ ਕਿਹਾ ਰੋਟੀ ਲਿਆ ਦੇ, ਕਹਿੰਦੀ ਹਜੇ ਤਾਂ ਪੱਕੀ ਨਹੀਂ। ਕੀ ਗੱਲ ਭਾਈ, ਸਾਰਾ ਦਿਨ ਖੇਤ 'ਚ ਕੰਮ ਕਰਦੇ ਆ ਕੇ ਰੋਟੀ ਵੀ ਨਹੀਂ ਦਿੰਦੇ?
ਅੱਛਾ, ਖੇਤ ਚੋਂ ਆਇਆ ਤੂੰ, ਗੱਗੂ ਗਿੱਲ ਬਣਿਆ ਫਿਰਦਾ ਹੈ।
ਉਹ ਕੋਈ ਨਹੀਂ, ਇਹਦਾ ਟੌਰ ਤਾਂ ਆਈ ਹੁੰਦੀ ਆ ਸਾਡੀ।
ਨਹੀਂ, ਮੇਰੀ ਗੱਲ ਸੁਣ, ਅੱਗੇ ਕੀ ਰੋਟੀਆਂ ਲੋਕਾਂ ਦੇ ਖਾਣਾ ਜਾ ਕੇ ਤੂੰ?
ਉਹ ਜੋ ਵੀ ਹੈ, ਮੈਂ ਤੈਨੂੰ ਹੁਣ ਐਂ ਪੁੱਛਿਆ, ਮੈਂ ਕਿਹਾ ਰੋਟੀ ਲਿਆ ਦੇ, ਤੂੰ ਕਹਿੰਦੀ ਬਣੀ ਨਹੀਂ, ਇਹ ਕੀ ਗੱਲ ਹੋਈ?
ਮੈਂ ਕੱਪੜੇ ਸੁੱਕਣੇ ਪਾ ਰਹੀ ਆਂ, ਆਉਂਦਾ ਹੀ ਲੱਗ ਗਿਆ ਠਰਕ ਭੁਰਨ, ਆਉਂਦਾ ਹੀ ਰੋਮਾਂਟਿਕ
ਤਰਕ ਭੋਰਨ ਲੱਗ
ਉਹ ਬਾਈ ਮਾੜਾ ਮੋਟਾ ਦੇਖ ਲਿਆ ਕਰ ਯਾਰ, ਆ ਜਾ।
ਹੋ ਜਾਂਦਾ ਇਹ।
ਉਹ ਕੀ ਆ ਜਾ ਯਾਰ,
ਸਿਆਣਾ ਬਿਆਣਾ ਹੈਗਾ ਤੂੰ ਯਾਰ,
ਸਿਆਣੇ ਨੂੰ ਮੈਂ ਦੱਸ ਤੋਪ ਚਲਾਤੀ।
ਮੈਂ ਸੋਚਦੀ ਚੱਲ ਕੀ ਕਹਿਣਾ ਕੀ ਕਹਿਣਾ, ਬੂਥੜ ਤੇ ਮਰੂ ਮੈਂ ਕਿਸੇ ਦਿਨ ਮਾਂਜਾ, ਫਿਰ ਚੰਗਾ ਰਹੇਗਾ।
ਧਿਆਨ ਨਾਲ ਚੱਲ ਲਿਆ ਕਰ, ਸਿਆਣਾ ਬਿਆਣਾ ਹੈਗਾ। ਦੇਖ ਲੈ ਤੂੰ ਕਿਵੇਂ ਦੇ ਗੱਲਾਂ ਕਰਦਾ ਰਹਿੰਦਾ ਸਾਰਾ ਦਿਨ।
ਉਹ ਮੈਂ ਤੁਹਾਨੂੰ ਕੀ ਕਹਤਾ, ਮੈਂ ਤਾਂ ਇਹ ਕਿਹਾ ਵੀ ਭਾਈ ਰੋਟੀ ਲਾ ਦੇ, ਖਾਣੀ ਹੈ।
ਉਹ ਰੋਟੀ ਮੰਗਣੀ ਹੁੰਦੀ ਆ ਫਿਰ ਕਿਸੇ ਢੰਗ ਨਾਲ ਮੰਗ ਲਿਆ ਕਰ।
ਅੱਛਾ
ਹਾਂ, ਤੂੰ ਵੀ ਪਤਾ ਨਹੀਂ ਹੁਣ ਤੇਰੇ ਤੇ ਬੁੱਢੇ ਬਾਰੇ ਜਵਾਨੀ ਚੜ ਗਈ।
ਹਾਂ, ਆਹੋ, ਮੈਨੂੰ ਢੰਗ ਸਿਖਾਈ ਜਾਓ, ਉਹਨੂੰ ਨਾ ਕੁਛ ਕਹੀ ਤੂੰ।
ਓਏ ਉਹਨੂੰ ਹੁਣ ਕੀ ਕਵਾਂ ਮੈਂ, ਮੈਂ ਤਾਂ ਵਿਚਾਲੇ ਫਸਿਆ ਹੋਇਆ।
ਤੂੰ ਤਾਂ ਵਿਚਾਲੇ ਫਸਿਆ, ਫਿਰ ਰੋਟੀਆਂ ਨਹੀਂ ਲਾ ਸਕਦੀ ਉਹ ਨਾ, ਕਰਦੀ ਕੀ ਹੈ ਘਰੇ?
ਚੱਲ ਕਹਿਣਾ ਮੈਂ, ਹਰਮਨ ਉਹ ਰੋਟੀ ਲਿਆ ਦੇ ਯਾਰ।
ਹਾਂ
ਆ ਜਾਓ ਇੱਧਰ।
ਦੇਖ ਲੈ, ਉਹ ਤਾਂ ਰੋਟੀ ਜਰਕਦਾ ਨਹੀਂ, ਕਹਿੰਦੀ ਆ ਜਾਓ ਇੱਧਰ। ਮੈਨੂੰ ਲੱਗਦਾ ਕਰਨੀ ਪਊ ਸਕੀਮ। ਹੂੰ ਐਂ ਤਾਂ ਨਹੀਂ ਸਰਦਾ, ਇਹ ਮੈਨੂੰ ਕਿੰਨਾ ਕੁ ਚਿਰ ਦੇਣਗੇ ਰੋਟੀਆਂ ਜਦੋਂ ਅੱਜ ਹੀ ਨਹੀਂ ਖਵਾਉਂਦੇ। ਮੈਨੂੰ ਤਾਂ ਲੱਗਦਾ ਕੋਈ ਲੜਾਉਣੀ ਪਊ ਸਕੀਮ, ਐਂ ਤਾਂ ਨਹੀਂ ਸਰਦਾ ਮਿੱਤਰਾ। ਚੱਲ ਕੋਈ ਨਹੀਂ, ਕਰਦਾ ਮੈਂ ਵੀ ਹੱਲ ਕੋਈ। ਤੂੰ ਤਾਂ ਖਾ ਲੈ ਮਿੱਤਰਾ, ਤੈਨੂੰ ਤਾਂ ਚੋਪੜੀਆਂ ਦੇ ਹੋਊਗੀ। ਸਾਲੇ ਦਾ ਪਤਾ।
ਲੈ ਫੜੇ ਨੂੰ ਤਾਂ ਦਿਆਂ ਰੋਟੀ ਪਹਿਲਾਂ ਨਾ ਤਾਂ। ਆ ਜਾਓ, ਖਾ ਲਓ ਰੋਟੀ, ਲੈ ਇੱਥੇ ਖੜ ਕੇ ਖਾ ਲਓ।
ਤੂੰ ਖਾ ਲਈ ਹੈ ਕਿ ਨਹੀਂ?
ਉਹ ਮੈਂ ਖਾ ਲੂੰਗੀ ਠਹਿਰ ਕੇ, ਮੈਂ ਤਾਂ ਹਜੇ ਕੰਮ ਕੁਮ ਕਰਨਾ, ਹਜੇ ਭੁੱਖ ਨਹੀਂ ਨਾਲ ਮੈਨੂੰ।
ਅੱਛਾ, ਉਹ ਨਾਲੇ ਉਹਨੂੰ ਵੀ ਦੇ ਦਿਆ ਕਰ ਟਾਈਮ ਨਾਲ ਯਾਰ, ਕਾਹਤੋਂ ਲੜਾ ਲੜਾ ਕਰਾਉਣੀ ਹੁੰਨੀ ਹੈਗੀ?
ਉਹਨੇ ਵਿਹਲੇ ਨੇ ਕਰਨਾ ਕੀ ਹੈ? ਹੈ ਸਵੇਰੇ ਘਰ ਪਰੌਂਠਾ ਖਾ ਕੇ ਗਿਆ ਚਾਹ ਨਾਲ, ਜਾ ਕੇ ਬਰੋਟੇ ਥੱਲੇ ਬਹਿ ਗਿਆ, ਉੱਥੋਂ ਆ ਗਿਆ ਘਰੇ, ਹੁਣ ਇਹਨੇ ਖਾ ਕੇ ਰੋਟੀ ਫਿਰ ਉੱਥੇ ਚਲੇ ਜਾਣ। ਕੋਈ ਨਾ, ਮੈਂ ਲਾ ਦਿੰਦੀ ਉਹਨੂੰ ਰੋਟੀ, ਉਹਦਾ ਬਾਹਲਾ ਫਿਕਰ ਕਰ, ਤੂੰ ਖਾ ਰੋਟੀ।
ਚੱਲ ਮੈਂ ਤਾਂ ਖਾ ਲੈਣਾ, ਖਿਆਲ ਰੱਖਿਆ ਕਰ ਉਹਦਾ ਯਾਰ।
ਕੋਈ ਨਾ।
ਜੇ ਉਹਨੇ ਹੋਰ ਕੋਈ ਕੰਜਰਖਾਨਾ ਛੇੜਦਾ ਨਾ, ਆਪਣੀ ਜਾਨ ਨੂੰ ਛਾਪਾ ਪੈ ਜਾਊਗਾ।
ਉਹ ਕਿਤੇ ਨਹੀਂ ਉਹਨੂੰ ਡੋਲਾ ਮਿਲੇਗਾ, ਕੰਜਰਖਾਨਾ ਛੇੜ ਦੂਗਾ ਜਿਹੜਾ ਉਹ।
ਉਹ ਕੋਈ ਨਹੀਂ, ਇਹ ਜਿਹੜੇ ਇਹ ਜਿਹੇ ਨੇ ਨਾ, ਇਹ ਜਿਹੇ ਜ਼ਿਆਦਾ ਵਿਗੜੇ ਖੜੇ ਨੇਗੇ, ਇਹਦੀ ਉੱਠਣੀ ਬਹਿਣੀ ਅੱਜ ਕੱਲ੍ਹ ਇਹੋ ਜਿਹੇ ਬੰਦਿਆਂ ਨਾਲ ਹੀ ਹੈ।
ਟੈਨਸ਼ਨ ਨਾ ਲਵੋ, ਹਾਂ ਹੁਣ ਪੰਤਾਲੀ ਤੋਂ ਉੱਪਰ ਹੋ ਗਿਆ।
ਹਾਂ, ਅੱਜ ਕੱਲ੍ਹ ਨਾ ਪੰਤਾਲੀ ਤੋਂ ਬਾਅਦ ਹੀ ਜਵਾਨੀ ਚੜ੍ਹਦੀ ਹੈ। ਤੈਨੂੰ ਉਹ ਨਹੀਂ ਫਿਲਮ ਵਾਲਾ ਕੀ ਕਹਿੰਦੇ ਨੇ ਉਹਨੂੰ ਯਾਰ, ਉਹ ਸਲਮਾਨ ਸਲਮੂਨ ਖਾਨ ਜਾ ਲੈ ਹੁਣ ਕਰਾਉਣ ਨੂੰ ਫਿਰਦਾ, ਦੇਖ ਲੈ ਉਹ।
ਕੋਈ ਨਾ, ਤੂੰ ਰੋਟੀ ਖਾ ਲੈ, ਬਾਹਲੀ ਟੈਨਸ਼ਨ ਨਾ ਲੈ। ਬਣਿਆ ਸਲਮਾਨ ਖਾਨ ਦਾ ਭਰਾ।
ਚੱਲ ਠੀਕ ਹੈ, ਚੰਗਾ ਫਿਰ।
ਰੋਟੀ ਖਾ ਕੇ ਤੇ ਉਧਰ ਹੋ ਜਾ, ਬੈੱਡ ਤੇ ਬਹਿ ਜਾਓ ਜਾਂ ਤਾਂ ਤੇ ਜਾਂ ਇੱਧਰ ਹੋ ਕੇ ਖਾ ਲਓ। ਜੇ ਕੁੱਕਰ ਨੇ ਹੁਣ ਸੀਟੀ ਮਾਰੀ ਤੇ ਇੰਨੇ ਨਾਲ ਹੀ ਡਰ ਕੇ ਪਰਾਂ ਡਿੱਗੋਗੇ।
ਉਹ ਐਨਾ ਵੀ ਨਹੀਂ ਮਾੜਾ ਮੈਂ ਜਿਹੜਾ ਸੀਟੀ ਦੀ ਆਵਾਜ਼ ਨਾਲ ਡਰ ਜੂੰਗਾ। ਨਾਲੇ ਜਿਹੜੇ ਤੇਰੇ ਵਰਗੀ ਐਡੀ ਸ਼ੇਰਨੀ ਨੂੰ ਸਾਂਭਿਆ ਹੋਇਆ ਹੈ, ਤੂੰ ਮੈਨੂੰ ਐਂ ਸਮਝਦੀ ਐ?
ਅੱਛਾ, ਤੈਨੂੰ ਵੀ ਸ਼ੇਰ ਨਹੀਂ ਲੱਗਦੀਆਂ ਆ। ਚੁੱਪ ਕਰਕੇ ਰੋਟੀ ਲੈ ਕੇ ਪਰਾਂ ਵਗ ਜਾ ਇੱਥੋਂ, ਜਾ ਕੇ ਉਧਰ ਖਾ ਲੈ।
ਉਂਝ ਹੀ ਕਹਿ ਦੇ ਮੈਨੂੰ ਖੜੀ ਆ ਕੀ ਛਾਪਾ ਛੇੜਤਾ ਹੋਣਾ।
ਵੇ ਉਹ ਸੀਟੀ ਡਿੱਗ ਪਈ ਆ।
ਉਹ ਦੇਖੀ ਕਿਤੇ ਪਾ ਫੜ ਫੁੜ ਨਾ ਜਾਏ, ਮੈਂ ਤਾਂ ਜਾਣਾ, ਆਪੇ ਨਿਬੜ ਲਈ।
ਕਿਉਂ ਐਂ ਡਰਦਾ ਇਹ? ਸੀਟੀ ਜੀ ਕਿੱਧਰ ਡਿੱਗ ਪਈ? ਮੇਰੇ ਰੱਬਾ, ਸ਼ੁਕਰ ਹੈ।
ਓਏ ਆਹ ਦੇਖਦੇ ਆ, ਇਹ ਹਲੀ ਚਲਦੀ ਚੁਲਦੀ ਕਿੱਥੋਂ ਜੇ ਐ? ਹੈਂ, ਇਹ ਮੈਂ ਨਵੀਂ ਜਿਹੀ ਕੋਈ ਇਹ ਚਾਬੀ ਚੁੱਬੀ ਜੀ ਮੈਨੂੰ ਲੱਗਦਾ ਕਿੱਥੋਂ ਇਹ ਹੈਂਡਲ ਵੱਜੂ ਇਹਦਾ। ਕਿੱਕ ਕੁੱਕ ਜੀ ਆਹ ਤਾਂ ਨਹੀਂ ਹੈਂ? ਇਹ ਕਿੱਕ ਕੁੱਕ ਜੀ ਹੈ ਹੀ ਨਹੀਂ, ਇਹ ਰੋੜ ਕੇ ਲੈ ਕੇ ਜਾਣੀ ਪਊ ਮੈਨੂੰ। ਹੂੰ। ਇਹ ਤਾਂ ਯਾਰ ਪੁੱਛਣਾ ਪਊ ਮੈਨੂੰ ਵੀ ਇਹ ਹਾਲੀ ਚੱਲਦੀ ਕਿਹੜੇ ਪਾਸੇ ਐ।
ਇਹ ਕੀ ਕਰੀ ਜਾਣਾ ਵੇ?
ਇਹਦਾ ਸਿਰ ਸੁਰ ਜਾ ਘੁੰਮਣਾ। ਓਏ
ਆ ਕੀ ਕਰੀ ਜਾਣਾ
ਕਿਉਂ, ਕਰਨ ਨੂੰ ਕੀ ਹੋ ਗਿਆ?
ਨਾ? ਇਹ ਸਕੂਟਰੀ ਨੂੰ ਕੀ ਕਰੀ ਜਾਣਾ?
ਦੇਖ
ਕੀ ਧਾਰ ਜੀ ਚੋਈ ਜਾਣਾ ਤੂੰ ਇਹਦੀ?
ਓਏ ਧਾਰ ਨਹੀਂ, ਇਹਦਾ ਸਿਰ ਜਾ ਨਹੀਂ ਮੁੜਦਾ ਸੀ, ਮੈਂ ਕਿਹਾ ਚੱਲ ਚਲਾ ਕੇ ਦੇਖ ਲਾਂਗੇ।
ਟਿਕ ਜਾ, ਟਿਕ ਜਾ, ਪਰਾਂ ਹੋ ਜਾ ਸਕੂਟਰੀ ਤੋਂ।
ਕਿਉਂ ਛਾਂਟ ਮਾਰਦੀ ਐ ਇਹ?
ਆਹੋ, ਛਾਂਟ ਹੀ ਮਾਰਦੀ, ਪਰਾਂ ਹੋ ਜਾ, ਹੱਥ ਨਾ ਲਾਈ। ਚੱਲ ਉਧਰ, ਮੇਰੀ ਹੈ ਇਹ।
ਉਹ ਇਹਨੂੰ ਚਲਾ ਕੇ ਦੇਖਣੀ ਐ, ਮੈਂ ਕਿਹੜਾ ਤੇਰੀ ਖੋਹਣਾ ਹੈ।
ਤੂੰ ਵਗ ਜਾ ਉਧਰ, ਬਸ ਰਹਿਣ ਦੇ, ਤੂੰ ਤਾਂ ਖਰਾਬ ਕਰਕੇ ਧਰ ਦੇਂਗਾ, ਚਲਾਉਣੀ ਨਹੀਂ ਆਉਂਦੀ, ਵਾਸਤਾ ਨਹੀਂ।
ਹਾਂ, ਵਗ ਜਾ ਉਧਰ। ਕਿਉਂ ਖਰਾਬ ਨੂੰ ਕੀ ਐ? ਹਾਂ, ਆਉਂਦੀ ਕਿਉਂ ਨਹੀਂ? ਹਾਂ, ਦਰਸ਼ਨ ਨੇ ਲੈ ਕੇ ਦਿੱਤੀ ਐ।
ਮਸਾ ਤਾਂ ਲੈ ਕੇ ਦਿੱਤੀ ਹੈ ਦਰਸ਼ਨ ਨੇ। ਭਾਗ ਜਾ
ਉਹ ਮੈਨੂੰ ਦੇਖ ਤਾਂ ਲੈਣ ਦੇ ਇਹ ਕਿਵੇਂ ਚੱਲੂਗੀ।
ਵੇ, ਇੰਨਾ ਦਿਮਾਗ ਨਹੀਂ ਹੈਗਾ ਤੇਰਾ ਵੇ, ਤੇਰੇ ਵੱਸ ਦਾ ਰੋਗ ਨਹੀਂ, ਪਰਾਂ ਹੋ ਜਾ, ਇਹ ਨਹੀਂ ਤੇਥੋਂ ਚੱਲਦੀ। ਜਾ ਕੰਮ ਕਰ ਜਾ ਕੇ ਆਪਦਾ।
ਉਹ ਕੋਈ ਨਹੀਂ, ਇਹਦਾ ਗੱਲ ਹੀ ਕੁਛ ਨਹੀਂ, ਅਸੀਂ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਚਲਾਈਆਂ ਨੇ। ਓਏ ਉਹ ਗੱਲ ਨਹੀਂ ਕਰਦਾ ਮੈਂ, ਮੈਂ ਤਾਂ ਕਪੈਨ ਦੀ ਗੱਲ ਕਰਦਾ ਸੀ।
ਟ੍ਰੇਨ? ਅੱਛਾ, ਨਹੀਂ ਮੈਂ ਕਿਹਾ ਕਿਤੇ ਤੂੰ ਟ੍ਰੇਨਾਂ ਵੀ ਚਲਾਉਂਦਾ ਰਿਹਾ।
ਹਾਂ ਹਾਂ, ਕੋਈ ਨਹੀਂ, ਟ੍ਰੇਨ ਵੀ ਸਿੱਖ ਲੂੰ ਹੁਣ ਮੈਂ। ਇਹ ਤਾਂ ਗੱਲ ਹੀ ਕੁਛ ਨਹੀਂ, ਤੇਰੇ ਵਰਗੀ ਭੁੰਡੀ ਜੀ ਇਹ ਤਾਂ।
ਸਿੱਖ ਲੇਗਾ ਤੂੰ। ਹੈਂ
ਓਏ ਚੰਗਾ।
ਕੰਜਰ ਬਸ਼ਰਮ। ਕੋਈ ਨਾ, ਆ ਜਾਂਦੇ ਦਰਸ਼ਨ ਨੂੰ, ਮੈਂ ਕਰਦੀ ਆ ਗੱਲ। ਮਰਨਾ ਮੈਨੂੰ ਭੁੰਡੀ ਦੱਸ ਗਿਆ।